ਅਲੱਗ ਫੀਲ ਹੈ, ਪ੍ਰਾਊਡ ਫੀਲਿੰਗ ਹੈ, ਮਤਲਬ ਸਾਰੇ ਇੱਥੇ ਪ੍ਰੈਜ਼ੈਂਟ ਹੈ ਤੁਹਾਡੇ ਸਾਹਮਣੇ ਐਂਡ ਉਹ ਇੰਨੇ ਜ਼ਿਆਦਾ ਖੁਸ਼ ਹੈ। ਸੋ ਸੋਚਿਆ ਨਹੀਂ ਸੀ ਮਤਲਬ ਉਸ ਟਾਈਮ ਤੇ ਪਹਿਲਾਂ ਕਿ I will achieve this, but then ਮੇਰਾ ਬ੍ਰਦਰ ਇੱਥੇ ਬੈਠਾ, ਉਹਨੇ ਇੰਸਪਾਇਰ ਕੀਤਾ ਸੀ ਐਕਚੁਅਲੀ ਮੈਨੂੰ ਐਂਡ I joined, ਤੇ ਹੌਲੀ ਹੌਲੀ ਬਸ ਸਾਰਿਆਂ ਦੀ ਸਪੋਰਟ ਨਾਲ ਉਹ ਬਣਦਾ ਗਿਆ ਆਪਣੇ ਆਪ। ਤੇ ਸਟਰਗਲ ਸੀ ਪਹਿਲਾਂ।
ਸਟਰਗਲ ਕਿੰਨਾ ਕੁ ਰਿਹਾ?
ਮੈਂ ਜਦੋਂ ਆਪਣੀ SSB ਦਿੱਤੀ ਹੈ, ਇਹ ਮੇਰਾ ਤੀਸਰਾ ਅਟੈਂਪਟ ਸੀ। ਸੋ ਮੈਂ ਦੋ ਵਾਰ ਪਹਿਲਾਂ ਫੇਲਿਅਰ ਦੇਖ ਚੁੱਕੀ ਹਾਂ। ਫਿਰ then finally third attempt 'ਚ ਆਪਾਂ ਮਤਲਬ ਮੇਰਾ ਸਿਲੈਕਸ਼ਨ ਹੋਇਆ ਸੀ and then 1 year, 1.5 year of training, and then finally yesterday was the day ਜਦੋਂ ਮੇਰਾ ਮਤਲਬ ਮੈਂ ਫਾਈਨਲੀ ਪਾਸ ਆਊਟ ਹੋਈ ਹਾਂ। ਫਾਈਨਲੀ ਇੱਕ ਉਹ ਹੁੰਦਾ ਕਿ ਆਫੀਸਰ ਬਣ ਗਏ, ਉਹ ਵਾਲੀ ਫੀਲ ਆਉਂਦੀ ਹੈ ਜਿਹੜੀ, ਉਹ ਫਾਈਨਲੀ ਮਤਲਬ ਆਈ।
ਕਿਉਂਕਿ ਮੈਂ ਕੁਝ ਇਮੇਜਿਸ ਵੀ ਦੇਖੇ ਜਦੋਂ ਫਾਦਰ ਮਦਰ ਉੱਥੇ ਪਹੁੰਚੇ ਹੋਏ ਆ ਤੁਹਾਡੇ ਪਾਸਿੰਗ ਆਊਟ ਤੇ।
ਸਤਿ ਸ਼੍ਰੀ ਅਕਾਲ। ਹਾਂਜੀ। ਹਾਂਜੀ। ਹਾਂਜੀ।
ਔਰ ਉਦੋਂ ਇੱਕ ਰਿਐਕਸ਼ਨ ਕੀ ਸੀ ਇਹ ਜਦੋਂ ਇੱਕ ਧੀ ਮਤਲਬ ਫਾਦਰ ਨੂੰ ਮਿਲਦੀ ਹੈ, ਉਹ ਵੀ ਇੱਕ ਆਰਮੀ ਪਰਸਨ ਨੂੰ, ਇੱਕ ਆਰਮੀ ਪਰਸਨ ਦਾ ਜਿਹੜਾ ਰਿਲੇਸ਼ਨ ਜਿਹੜੇ ਐਜ਼ ਅ ਡਾਟਰ ਔਰ ਫਾਦਰ ਤੇ ਹੁੰਦਾ ਹੀ ਹੁੰਦਾ, ਲੇਕਿਨ ਜਿਹੜੀ ਇੱਕ ਆਰਮੀ ਨੂੰ ਡੈਡੀਕੇਸ਼ਨ, ਫੈਮਿਲੀ ਲਈ ਮੈਂ ਬਰਬਾਦ ਕੀਤਾ, ਉਹ ਜਿਹੜੀ ਇਮੋਸ਼ਨਸ ਮੇਰੇ ਖਿਆਲ ਸ਼ਾਇਦ ਮੈਂ ਪੁੱਛ ਨਹੀਂ ਪਾ ਰਿਹਾ।
ਹਾਂਜੀ। ਹਾਂਜੀ। ਮਤਲਬ ਉਹ that is something ਕਿ ਵਰਡਸ 'ਚ ਨਹੀਂ ਐਕਸਪਲੇਨ ਕਰ ਸਕਦੇ, because ਇਹ ਡ੍ਰੀਮ ਸੀ ਕਿ ਇੱਕ ਵਾਰੀ ਪਾਪਾ ਮੰਮਾ ਆਉਣ, ਉੱਥੇ ਦੇਖਣ ਕਿ ਮੈਨੂੰ ਯੂਨੀਫਾਰਮ ਦੇ ਵਿੱਚ ਪਹਿਲੀ ਵਾਰੀ। ਸੋ ਉਹ ਜਦੋਂ ਮਤਲਬ ਮੈਂ ਉਹੀ ਸ਼ਬਦਾਂ 'ਚ ਨਹੀਂ ਪਾ ਸਕਦੀ ਉਸ ਚੀਜ਼ ਨੂੰ, ਕਿਉਂਕਿ ਮੈਨੂੰ ਯਾਦ ਹੈ ਕਿ ਮੈਂ ਜਦੋਂ ਆਪਾਂ ਸਾਡਾ ਮਾਰਚ ਪਾਸਟ ਹੁੰਦਾ ਹੈ ਤੇ ਮੈਂ ਪਾਪਾ ਨੂੰ ਦੇਖਿਆ ਸੀ ਤੇ ਮੈਂ ਸਿਰਫ 2 ਸੈਕਿੰਡ ਦੇਖ ਪਾਈ ਸੀ। ਫਿਰ ਮੈਨੂੰ ਲੱਗਾ ਕਿ ਨਹੀਂ, ਮਤਲਬ ਉਹ ਇਮੋਸ਼ਨਲ ਮੂਮੈਂਟ ਹੋ ਜਾਏਗਾ ਜਾਂ ਉਸ ਤਰੀਕੇ ਨਾਲ, ਤੇ ਮੈਂ ਥੋੜ੍ਹਾ ਇਗਨੋਰ ਜਿਹਾ ਕੀਤਾ, ਸਮਾਈਲ ਪਾਸ ਕੀਤੀ and I went marching on. So ਬਹੁਤ ਫੀਲ ਆਉਂਦੀ ਹੈ because ਉਹਨਾਂ ਦੀ ਵੀ ਮਿਹਨਤ ਆ ਪ੍ਰੋਪਰ ਉਹਨਾਂ ਦੀ। ਤੋ ਇੱਕ ਆਰਮੀ ਪਰਸਨਲ ਦੀ ਉਹਨਾਂ ਦੀ ਬੇਟੀ ਦਾ ਇੱਕ ਆਫੀਸਰ ਬਣਨਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਆਪਣੇ ਇਲਾਕੇ ਦੇ ਵਿੱਚ ਜਾਣਾ। ਤੇ it was a big moment for me. I think ਮੈਂ ਪ੍ਰੋਪਰ ਉਹਨੂੰ ਸ਼ਬਦਾਂ 'ਚ ਐਕਸਪਲੇਨ ਵੀ ਨਹੀਂ ਕਰ ਸਕਦੀ ਇਸ ਟਾਈਮ ਤੇ।
ਇਹ ਚੀਜ਼ ਹੁੰਦੀ ਹੈ ਨਾ ਕਿ ਫੈਮਿਲੀ ਦੇ ਵਿੱਚ ਤੁਸੀਂ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ ਹੋ, ਉਹ ਇੱਕ ਬੜਾ ਇੰਪੋਰਟੈਂਟ ਹੈ, ਕਿਉਂਕਿ ਜਿਵੇਂ ਪਹਿਲੇ ਦੱਸਿਆ ਕਿ ਤੁਸੀਂ IT 'ਚ ਜੋਬ ਕਰ ਰਹੇ ਸੀ, ਉਹਦੇ ਵਿੱਚ ਵੀ ਤਾਂ ਸੈਟੀਸਫਾਈਡ ਸ਼ਾਇਦ ਹੋਵੋਗੇ ਜਾਂ ਮਨ 'ਚ ਸੀ ਕਿ ਉਦੋਂ ਹੀ ਕਿ ਨਹੀਂ, ਇਹ ਮੈਂ ਸੈਟੀਸਫਾਈਡ ਨਹੀਂ ਹਾਂ?
ਹਾਂਜੀ। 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 ਨਹੀਂ, ਉਹਦੇ ਵਿੱਚ ਜਦੋਂ ਮੈਂ ਉਹ ਜੁਆਇਨ ਕੀਤੀ ਸੀ, ਮੈਂ ਉਦੋਂ ਕਦੇ ਨਹੀਂ ਸੋਚਿਆ ਸੀ ਕਿ ਮੈਂ ਡਿਫੈਂਸ ਫੋਰਸਸ ਜੁਆਇਨ ਕਰੂੰਗੀ ਇੱਕ ਟਾਈਮ ਤੇ, because I was satisfied with it, but then I thought ਕਿ ਨਹੀਂ, ਫੈਮਿਲੀ ਮਤਲਬ ਆਪਣੇ ਆਪ ਉਹ ਆਉਂਦਾ ਹੈ, because family line ਹੈ ਜੋ ਉੱਦਾਂ ਦੀ ਹੈ। ਮੇਰੇ ਦਾਦਾ ਜੀ, ਨਾਨਾ ਜੀ, ਪਾਪਾ ਸਭ ਆਰਮੀ 'ਚ ਮਤਲਬ ਡਿਫੈਂਸ ਸਰਵਿਸਿਜ਼ 'ਚ ਸੀ। ਸੋ ਉਹ ਨਹੀਂ ਸੀ ਕਦੀ ਸੋਚਿਆ ਨਹੀਂ ਸੀ, ਬਟ ਮੈਨੂੰ ਲੱਗਦਾ ਕਿ ਉਹ ਜੀਨਸ 'ਚ ਹੁੰਦਾ ਤੁਹਾਡੇ 'ਚ ਕਿ ਤੁਹਾਡੀ ਫੈਮਿਲੀ ਬੈਕਗਰਾਉਂਡ ਆ ਰਹੀ ਹੈ, ਇਨਹੈਰਿਟਡ ਹੁੰਦਾ ਕਿ ਹਾਂ, ਤੁਸੀਂ ਜਾਓਗੇ ਡਿਫੈਂਸ ਸਰਵਿਸਿਜ਼ 'ਚ। ਕਿ ਮੇਰਾ ਬ੍ਰਦਰ ਪ੍ਰਿਪੇਅਰ ਕਰ ਰਿਹਾ ਸੀ। ਸੋ ਸਾਰਿਆਂ ਦਾ ਉਹ ਮਤਲਬ ਉਹ ਹੁੰਦਾ ਕਿ ਸਰਕਮਸਟੈਂਸਸ ਇੱਦਾਂ ਦੇ ਹੋ ਗਏ ਕਿ ਮੈਂ ਨਹੀਂ, ਮੈਂ ਸੋਚਿਆ ਕਿ ਉਸ ਟਾਈਮ ਤੇ ਕੋਵਿਡ ਸੀ, ਸੋ ਮੇਰਾ ਵਰਕ ਲਾਈਫ ਬੈਲੈਂਸ ਥੋੜ੍ਹਾ ਸਹੀ ਚੱਲ ਰਿਹਾ ਸੀ, ਤਾਂ ਮੈਂ ਨਾਲ ਨਾਲ ਇਹਦੀ ਵੀ ਤਿਆਰੀ ਸ਼ੁਰੂ ਕਰ ਦਿੱਤੀ and finally I got in. So ਉਹ ਡੈਫੀਨੇਟਲੀ ਉਹ ਫੈਮਿਲੀ ਦਾ ਤਾਂ ਇੱਕ ਇੰਪੋਰਟੈਂਟ ਫੈਕਟਰ ਹੈ ਹੀ ਕਿ ਫੈਮਿਲੀ ਡਿਫੈਂਸ ਸਰਵਿਸਿਜ਼ ਹੈ, that's why I also got into it.
ਸਭ ਤੋਂ ਪਹਿਲਾਂ ਨਾ ਬੇਟਾ AFPI Mohali ਨਾ ਆਰਮਡ ਫੋਰਸ ਦੀ ਤਿਆਰੀ ਕਰ ਰਿਹਾ ਸੀ, ਜੋ NDA ਦੇ ਮੈਂ ਤਿੰਨ ਵਾਰਾਂ ਟੈਸਟ ਨਹੀਂ ਕਲੀਅਰ ਕੀਤਾ ਰਿਟਨ, ਤੇ ਲਾਸਟ ਵਿੱਚ SSB ਤੋਂ ਥੋੜ੍ਹਾ ਆਊਟ ਹੋਇਆ ਸੀਗਾ। ਤੇ ਉਸ ਟਾਈਮ ਕੋਵਿਡ ਦੇ ਕਾਰਨ ਬੇਟੀ ਘਰ ਸੀਗੀ, ਤੋਂ ਹੋਮਵਰਕ ਕਰ ਰਹੀ ਸੀ, ਤੇ ਬੇਟੇ ਨੇ ਉਸ ਟਾਈਮ ਕਾਫੀ ਮੋਟੀਵੇਟ ਕੀਤਾ ਵੀ ਨਹੀਂ, ਤੂੰ ਵੀ ਕਰ ਰਹੀ, ਤੇ IT company 'ਚ ਆਲਰੇਡੀ ਚੰਗੇ ਪੈਕੇਜ ਦੇ ਉੱਪਰ ਸਰਵਿਸ ਕਰ ਰਹੀ ਸੀ। ਤੇ ਬੇਟੇ ਨੇ ਕਾਫੀ ਮੋਟੀਵੇਟ ਕੀਤਾ ਵੀ ਨਹੀਂ, ਤੂੰ ਤਿਆਰੀ ਕਰ। ਤਿਆਰੀ ਕੀਤੀ, ਰਿਟਨ ਕਲੀਅਰ ਕੀਤਾ। ਫਿਰ ਬੇਟੀ ਵੀ SSB ਚੋਂ ਆਊਟ ਹੋਈ ਦੋ ਦਫਾ। ਫਿਰ ਜਦੋਂ ਦੂਸਰੀ ਦਫਾ ਆਊਟ ਹੋ ਕੇ ਆਈ ਹੈ ਤੇ ਕਹਿੰਦੀ ਮੈਂ ਹੁਣ ਤੇ ਕਰਨਾ ਕਰਨਾ, ਇੱਕ ਮਤਲਬ ਮਨ ਬਣਾ ਲਿਆ ਵੀ ਹੁਣ ਤੇ ਕਰਨਾ ਹੀ ਕਰਨਾ, ਬਸ ਇੱਕ ਹੀ ਜਿੱਦ ਵਾਲਾ ਜਿਵੇਂ ਹੋ ਗਿਆ।
ਮਨ ਬਣਾ ਲਿਆ।
ਤੇ ਸਪੋਰਟ ਪਰਿਵਾਰ ਦੀ ਪੂਰੀ ਸੀਗੀ, ਕੋਈ ਨਹੀਂ ਕਰ, ਜਿਹੜੀ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਜਾ।
ਹੁਣ ਜਦੋਂ ਕੱਲ੍ਹ ਪਾਸ ਆਊਟ ਹੋਈ ਉੱਥੇ ਮਾਰਚ ਪਾਸਟ, ਜਿਵੇਂ ਉਹ ਦੱਸ ਰਹੀ ਕਿ ਮੈਂ ਕਮਿਸ਼ਨਰ ਹੋਣ ਲੱਗੀ, ਤੁਹਾਡਾ ਕੀ ਦਾ ਰਿਐਕਸ਼ਨ ਸੀ?
ਹਾਂਜੀ, ਨਹੀਂ, ਮਤਲਬ ਬਹੁਤ ਉਸ ਟਾਈਮ ਮਤਲਬ ਪ੍ਰਾਊਡ ਫੀਲ ਹੋ ਰਿਹਾ ਸੀ ਇੱਕ ਵੇਲਾ।
ਕਿਉਂਕਿ ਮਦਰ ਫਾਦਰ ਲਈ ਬੜੀ ਡਿਫਰੈਂਟ ਜਿਹਾ ਹੁੰਦਾ ਨਾ ਕਿ ਬੱਚਾ ਜਦੋਂ ਤਰੱਕੀ ਕਰਦਾ, ਔਰ ਖਾਸ ਕਰਕੇ ਓਨਲੀ ਫੀਲਡ ਵਿੱਚ ਕਿ ਜਿਹਦੇ ਵਿੱਚ ਤੁਸੀਂ ਇੱਕ JCO retire ਹੋਏ ਹੋ ਤੇ ਉਹ ਆਫੀਸਰ ਜਾ ਰਿਹਾ।
ਹਾਂਜੀ, ਬੱਚਾ ਕਮਿਸ਼ਨਰ ਅਫਸਰ ਜਾ ਰਿਹਾ। ਟੋਟਲ 83 ਬੱਚੇ ਸੀ, ਜਿਹਦੇ ਵਿੱਚੋਂ ਦੋ ਜਾਂ ਤਿੰਨ ਬੱਚੇ ਸੀਗੇ ਜੋ JCO ਜਾਂ ਹੋਰ ਰੈਂਕ ਦੇ। ਬਾਕੀ ਬਹੁਤ ਉਸ ਟਾਈਮ ਖਾਸ ਕਰਕੇ ਜੋ ਬੇਟੀਆਂ, 28 ਲੜਕੀਆਂ ਸੀਗੀਆਂ ਉਸ ਟਾਈਮ, ਮਹਿਲਾ ਅਫਸਰ ਸੀ, ਤੇ ਬਹੁਤ ਜ਼ਿਆਦਾ ਮਤਲਬ ਚੰਗਾ ਖੁਸ਼ੀ ਦਾ ਮਾਹੌਲ ਬਣਿਆ।
ਭੈਣ ਜੀ, ਕਿਵੇਂ ਦਾ ਇਹ ਚੀਜ਼ ਸੋਚਦੇ ਹੋ ਕਿ ਜਦੋਂ ਧੀ ਅੱਗੇ ਵੱਧਦੀ ਹੈ ਨਾ, ਤੇ
ਬਹੁਤ ਮਾਣ ਹੁੰਦਾ ਇਸ ਚੀਜ਼ ਦਾ, ਜਿਸ ਤਰ੍ਹਾਂ ਪਰਿਵਾਰ ਨੂੰ ਵੀ ਆ, ਸਾਰੇ ਹੀ ਆ, ਬਹੁਤ ਕਰਦੇ ਆ। ਉਹਨੂੰ ਛੋਟੇ ਹੁੰਦਿਆਂ ਤੋਂ ਬਹੁਤ ਮਿਹਨਤ ਕੀਤੀ ਇਹਨੇ। ਪੜ੍ਹਦੀ ਵੀ ਸੀਗੀ ਨਾ ਜਦੋਂ, ਉਦੋਂ ਵੀ ਇਹਦਾ ਬਹੁਤ ਰਿਹਾ ਮਤਲਬ ਇਸ ਚੀਜ਼ ਦੇ ਵਿੱਚ ਕਿ ਮੈਂ ਕੁਛ ਕਰਨਾ ਜ਼ਿੰਦਗੀ ਦੇ ਵਿੱਚ, ਕੀ ਕਰਨਾ ਹੈਗਾ। ਫਿਰ IT 'ਚ ਗਈ, ਫਿਰ ਇੱਧਰ ਜਾਣ 'ਤੇ ਜਦੋਂ ਇਹ ਗਈ, ਇਹਨੂੰ ਇਹਦੇ ਬ੍ਰਦਰ ਨੇ ਬੜਾ ਕੀਤਾ ਕਿ ਤੂੰ ਨਹੀਂ ਕਰ। ਮੈਂ ਇਹਨੂੰ ਕਹਿਣਾ ਨਹੀਂ, ਮੈਂ ਜੀਵਨ ਤੂੰ ਨਾ ਇੱਕ ਸੋਫਟ ਜਿਹੀ ਬੱਚੀ ਆ ਕਿ 800 ਮੀਟਰ ਵੀ ਨਹੀਂ ਦੌੜ ਸਕਦੀ ਹੁੰਦੀ ਇਹ, ਇੰਨਾ ਇਹਦਾ ਸੀਗਾ। ਅੱਜ ਇਹ ਉੱਥੇ ਹਰ ਇੱਕ ਮਤਲਬ ਪਰੇਡ ਦੇ ਵਿੱਚ ਜਾਂ ਕੋਈ ਵੀ ਫਿਜ਼ੀਕਲ ਟ੍ਰੇਨਿੰਗ ਆ, ਉਹਦੇ ਵਿੱਚ ਐਕਸਲੈਂਟ ਆਈ ਆ, ਅਤੇ ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ ਇਹ ਚੀਜ਼ ਦੀ ਕਿ ਇੱਥੇ ਤੱਕ ਪਹੁੰਚੀ ਹੈ।
ਬੇਸਿਕਲੀ ਇਹ ਬਹੁਤ ਹੀ ਜ਼ਿਆਦਾ ਪ੍ਰਾਊਡ ਵਾਲੀ ਗੱਲ ਆ ਕਿ that my sister is an officer in Indian Air Force. So story ਕੀ ਸੀ ਕਿ I was preparing for NDA, ਮੇਰੇ NDA ਦਾ ਐਗਜ਼ਾਮ ਚੱਲ ਰਿਹਾ ਸੀ ਤੇ basically all thanks to lockdown, ਤੇ ਲੋਕਡਾਊਨ ਕਰਕੇ ਆਪਾਂ ਘਰੇ ਆਏ ਸਾਰੇ ਜਾਣੇ। ਤੇ ਲੋਕਡਾਊਨ ਵਿੱਚ ਮੈਂ ਆਪਣੀ ਤਿਆਰੀ ਕਰਦਾ ਹੁੰਦਾ ਸੀ ਡਿਫੈਂਸ ਫੋਰਸਿਸ ਦੀ, ਤੇ ਨਾਲ ਦੀਦੀ IT job ਕਰ ਰਹੇ ਸੀ ਫਰੋਮ ਹੋਮ। ਤੇ ਮੇਰੇ ਵੱਲ ਦੇਖ ਕੇ ਤੇ ਨਾਲ ਦੀਦੀ ਦਾ ਖੁਦ ਦਾ ਹਲਕਾ ਸ਼ੌਂਕ ਹੈਗਾ ਸੀ ਪਹਿਲੋਂ, ਪਰ ਜ਼ਿਆਦਾ ਸ਼ੌਂਕ ਆਪਾਂ ਜਦੋਂ ਦੋਨੇ ਇਕੱਠੇ ਤਿਆਰੀ ਸ਼ੁਰੂ ਕਰਨੀ ਕੀਤੀ ਉਦੋਂ ਸ਼ੌਂਕ ਲੱਗਾ।
ਮਤਲਬ ਜਿਵੇਂ ਆਪਸ ਦੇ ਵਿੱਚ ਘਰ ਦੇ ਵਿੱਚ ਬੰਦ ਆ ਤੇ ਮਾਹੌਲ ਲੋਕਡਾਊਨ।
ਹਾਂਜੀ, ਤੇ ਸਿਲੇਬਸ NDA ਦਾ ਤੇ AFCAT ਦਾ, ਏਅਰ ਫੋਰਸ ਦਾ ਲਗਭਗ ਸੇਮ ਸੀ। ਸੋ ਆਪਾਂ ਇਕੱਠੇ ਤਿਆਰੀ ਕਰਨੀ ਸ਼ੁਰੂ ਕੀਤੀ। ਫਿਰ ਆਪਾਂ ਜਿੱਦਾਂ ਇੰਗਲਿਸ਼ ਵਿੱਚ ਸਿਨੋਨਿਮਸ ਐਂਟੋਨਿਮਸ ਹੁੰਦੇ ਆ, ਇੱਕ ਦੂਜੇ ਕੋਲ ਸੁਣਨੇ ਸ਼ੁਰੂ ਕੀਤੇ, ਚੱਲ ਤੇਰੀ ਕਿੰਨੀ ਤਿਆਰੀ ਹੋਈ, ਮੇਰੀ ਕਿੰਨੀ ਤਿਆਰੀ ਹੋ ਗਈ। ਸੋ ਉਸ ਚੀਜ਼ ਵਿੱਚ ਆਪਾਂ ਦੋਨਾਂ ਨੇ SSB ਇਕੱਠੀਆਂ ਦਿੱਤੀਆਂ। ਪਹਿਲੋਂ ਦੀਦੀ ਦੇ ਦੋ ਫੇਲੀਅਰ ਸੀ ਪਹਿਲੋਂ SSB ਦੇ, ਪਹਿਲੋਂ ਫਸਟ ਸਟੇਜ ਤੋਂ, ਫਿਰ ਲਾਸਟ ਸਟੇਜ ਵਿੱਚ ਇੱਕ ਵਾਰ ਦੀਦੀ ਫੇਲ ਹੋਏ ਆ। ਪਰ ਜਿਹੜੀ ਥਰਡ ਅਟੈਂਪਟ ਦਿੱਤਾ ਉਹਦੇ ਵਿੱਚ ਰਿਟਨ ਫਿਰ SSB, ਜਿਹਨੂੰ ਇੰਟਰਵਿਊ ਕਹਿੰਦੇ, SSB 5 ਦਿਨ ਦਾ ਪ੍ਰੋਸੀਜਰ ਹੈ। ਉਹਦੇ ਵਿੱਚ ਜਾਂ ਤੁਸੀਂ ਪਹਿਲੇ ਦਿਨ ਆਊਟ ਹੋ ਜਾਂਦੇ ਜੇ ਜਾਂ ਤੁਸੀਂ ਲਾਸਟ ਤੇ ਪੰਜਵੇਂ ਦਿਨ ਆਊਟ ਹੁੰਦੇ ਜੇ। ਤੇ ਉਹ ਜਿਹੜਾ 5 ਡੇ ਪ੍ਰੋਸੀਜਰ ਆ, ਉਹ ਦੀਦੀ ਦਾ ਲਾਸਟ ਵਾਰੀ ਹੋਇਆ ਦੇਹਰਾਦੂਨ, ਤੇ ਦੇਹਰਾਦੂਨ ਤੋਂ ਦੀਦੀ ਰੈਕਮੈਂਡ ਹੋਇਆ। ਉਸ ਤੋਂ ਬਾਅਦ ਮੈਡੀਕਲ ਆਇਆ ਦਿੱਲੀ, ਤੇ ਮੈਡੀਕਲ ਕਲੀਅਰ ਕੀਤਾ। ਤੇ ਫਿਰ ਮੈਡੀਕਲ 'ਚ ਵੀ ਟੈਂਪਰੇਰੀ ਰਿਜੈਕਸ਼ਨਸ ਆ ਜਾਂਦੀਆਂ ਵਾ, ਜਿੱਦਾਂ ਕਿਸੇ ਦੀ ਵੇਟ ਤੋਂ ਹੋ ਗਈ, ਕਿਸੇ ਦੀ ਕਿਸ ਚੀਜ਼ ਤੋਂ ਹੋ ਗਈ। ਫਿਰ ਸਾਰਾ ਕੁਝ ਕਲੀਅਰ ਕਰਕੇ ਫਿਰ ਮੈਰਿਟ ਇਨ ਹੋਏ, ਤੇ ਮੈਰਿਟ ਇਨ ਹੋ ਕੇ ਆਪਣਾ ਫਿਰ ਅਕੈਡਮੀ ਜੁਆਇਨ ਕੀਤੀ। ਤੇ ਇਸ ਅਕੈਡਮੀ ਵਿੱਚ ਸਾਲ ਦੀ ਟ੍ਰੇਨਿੰਗ ਜਿਹੜੀ ਸੀ ਫਸਟ ਈਅਰ ਦੀ, ਉਹ ਬਹੁਤ ਹੀ ਟਫ ਹੁੰਦੀ ਹੈ। ਮੀਨਸ ਕਿ ਆ ਨਕਲਸ ਹੁੰਦੇ ਆ ਨਾ, ਇਹਨਾਂ ਚੋਂ ਖੂਨ ਕੱਢ ਦਿੰਦੇ ਆ ਇੱਕ ਵਾਰੀ ਨਕਲਸ ਤੋਂ, ਇੰਨਾ ਆਪਣੀ ਕੋਹਨੀਆਂ ਤੋਂ। ਤੇ ਦੀਦੀ ਦਾ weight ਸੀ ਕੁਝ 57 kgs, ਜਦੋਂ ਦੀਦੀ ਆਏ ਉਹ 52 kg ਸੀ ਦੀਦੀ ਦਾ weight। Means ਕਿ ਇੰਨਾ ਜ਼ਿਆਦਾ ਰਗੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਈ ਵਾਰ ਰਾਤ ਰਾਤ ਦੇ ਕੈਂਪ, 20 20 ਕਿਲੋਮੀਟਰਸ ਜੋਸ਼ ਰਨਸ, ਫਿਰ ਨਾਈਟ ਐਕਸਰਸਾਈਜ਼ਸ, ਕੈਂਪਸ, ਇੰਨਾ ਕਰਕੇ ਮੀਨਸ ਬੰਦਾ ਜਿਹਨੇ ਕੁਝ ਵੀ ਨਾ ਕੀਤਾ ਹੋਏ ਪਹਿਲੋਂ, ਰਨਿੰਗ ਨਾ ਕੀਤੀ ਹੋਏ ਕਦੀ, ਉਹ ਇੰਨਾ ਕੁਝ ਕਰ ਰਿਹਾ। ਤੇ ਇਹ ਬਹੁਤ ਹੀ ਵੱਡਾ ਗ੍ਰਾਫ ਨੂੰ ਇਨਕਲਾਈਨ ਦਿੰਦੀ ਹੈ ਕਿ ਇਸ ਤਰੀਕੇ ਨਾਲ ਕੋਈ ਇੰਨਾ ਇੰਪਰੂਵ ਕਰ ਸਕਦਾ ਡਿਫੈਂਸ ਫੋਰਸਿਸ 'ਚ। ਤੇ ਉਸ ਤੋਂ ਬਾਅਦ ਫਿਰ 6 ਮਹੀਨੇ ਦੀ ਟ੍ਰੇਨਿੰਗ ਆਈ ਬੈਂਗਲੌਰ। ਉਹਦੇ ਵਿੱਚ ਜਿਹੜੀ ਪਹਿਲੇ ਸਾਲ ਦੀ ਟ੍ਰੇਨਿੰਗ ਉਸ ਤੋਂ ਜ਼ਿਆਦਾ ਟਫ ਟ੍ਰੇਨਿੰਗ ਸੀ। ਤੇ ਉਹਦੇ ਵਿੱਚ ਤੇ ਤੁਸੀਂ ਹਾਈ ਵੀ ਦੀ ਤੇ ਨਕਲਸ ਦੇਖੋਗੇ ਨਾ, ਇੱਥੋਂ ਵਾਈਟ ਹੋਏ ਪਏ ਆ, ਇੰਨਾ ਜ਼ਿਆਦਾ ਖੂਨ ਕੱਢਦੇ ਆ ਉੱਥੇ। ਮੀਨਸ ਰਗੜਾ ਕਹਿੰਦੇ ਕਿ ਹਾਂ, ਪੂਰਾ ਆਫੀਸਰ।
ਕਹਿਣ ਦਾ ਮਤਲਬ ਕਿ ਇੱਕ ਆਫੀਸਰ ਨੂੰ ਬਣਾਉਂਦੇ ਆ ਤੇ ਪੂਰਾ ਆਫੀਸਰ।
ਆਪਾਂ ਕਹਿ ਦਿੰਦੇ ਆ ਕਿ ਆਫੀਸਰ ਹੈ ਕਿ ਆਰਡਰ ਮਾਰ ਰਿਹਾ ਹੈ, ਇੱਦਾਂ ਬਣ ਗਿਆ ਆਫੀਸਰ, ਪਰ ਇੱਕ ਆਫੀਸਰ ਬਣਨ ਦਾ ਪ੍ਰੋਸੀਜਰ ਜਿਹੜਾ ਉਹ ਖੁਦ ਹੀ 3 ਸਾਲ ਦਾ ਪ੍ਰੋਸੀਜਰ ਹੈ, 2.5 ਸਾਲ ਦਾ ਪ੍ਰੋਸੀਜਰ ਹੈ, and government is spending crores on making single officer. So ਇਹ ਕਾਫੀ ਪ੍ਰਾਊਡ ਦੀ ਗੱਲ ਹੈ ਕਿ my sister is an officer in Indian Air Force.